ਕੀ ਫਤਿਹ। ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਫਿਰ ਤੋਂ ਇੱਕ ਵਾਰ ਲਾਈਵ ਹੋ ਕੇ ਇਹ ਦੱਸਣਾ ਚਾਹੁੰਦਾ ਕਿ ਮੇਰਾ ਜੋ ਸਿੱਧਾ ਕੰਟੈਕਟ ਹੈ ਉਹਨਾਂ ਨੌਜਵਾਨ ਵੀਰਾਂ ਦੇ ਨਾਲ ਹੋ ਚੁੱਕਿਆ ਹੈ, ਜਿਹੜੇ ਕਿ ਇਸ ਬੇਅਦਬੀ ਵਾਲੇ ਗੁਰਦੁਆਰਾ ਸਾਹਿਬ, ਜੋ ਗੁਰਦੁਆਰਾ ਸਾਹਿਬ ਪੱਟਨ ਹੈ ਬਾਰਾਮੂਲਾ ਵਿਖੇ, ਕਸ਼ਮੀਰ ਦੇ ਇਲਾਕੇ ਦੇ ਵਿੱਚ, ਉੱਥੇ ਜਿਹੜੇ ਨੌਜਵਾਨ ਜਿਨ੍ਹਾਂ ਦੀ ਮੈਂ ਗੱਲਬਾਤ ਪਹਿਲਾਂ ਵੀ ਤੁਹਾਡੇ ਨਾਲ ਕੀਤੀ ਸੀ ਕਿ ਉਹਨਾਂ ਨੌਜਵਾਨਾਂ ਨੇ ਇੱਕ ਹੀਲਾ ਕੀਤਾ ਔਰ ਸ੍ਰੀਨਗਰ ਤੋਂ ਉੱਠ ਕੇ ਪੱਟਨ ਪਹੁੰਚ ਗਏ ਜੈਸੇ ਹੀ ਉਹਨਾਂ ਨੂੰ ਇਸ ਮਾਮਲੇ ਦਾ ਪਤਾ ਚੱਲਿਆ। ਨੌਜਵਾਨ ਵੀਰ ਮੇਰੇ ਨਾਲ ਨੇ ਔਰ Latest Update ਇਸ ਵੇਲੇ ਤੱਕ ਦੀ ਜੋ ਵੀ ਹੈ ਉਹ ਅਸੀਂ ਇਹਨਾਂ ਨੌਜਵਾਨ ਵੀਰਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਵੀਰ ਜੀ, ਤੁਸੀਂ ਲਾਈਨ ਤੇ ਹੋ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ।
ਹਾਂਜੀ, ਪ੍ਰਭਜੋਤ ਸਿੰਘ ਮੇਰਾ ਨਾਮ ਹੈ ਜੀ। ਤੇ ਨਾਲ ਮੇਰੇ
ਵੀਰ ਪ੍ਰਭਜੋਤ ਸਿੰਘ ਜੀ। ਵੀਰ ਪ੍ਰਭਜੋਤ ਸਿੰਘ ਜੀ, ਇਹ ਸਾਰਾ ਜੋ ਮਾਮਲਾ ਹੋਇਆ ਹੈ ਇਹ ਆਖਰ ਕੀ ਹੋਇਆ? ਕਿਉਂਕਿ ਸਾਰੀ ਸੰਗਤ ਜਿਹੜੀ ਹੈ ਉਹ ਜਾਣਨਾ ਚਾਹੁੰਦੀ ਹੈ ਕਿ ਆਖਰ ਪੱਟਨ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੋਇਆ, ਤੁਸੀਂ ਉੱਥੇ ਕਿਸ ਤਰ੍ਹਾਂ ਪਹੁੰਚੇ, ਕਿਹਦੇ ਕਿਹਦੇ ਨਾਲ ਤੁਹਾਡੀ ਗੱਲਬਾਤ ਹੋਈ, ਇਹ ਸਾਰਾ ਮਾਮਲਾ ਜਿਹੜਾ ਹੈ ਉਹ ਤੁਸੀਂ ਸੰਗਤ ਦੇ ਨਾਲ ਪਲੀਜ਼ ਸਾਂਝਾ ਕਰ ਦਿਓ ਜੀ।
ਸੋ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਆਪ ਜੀ ਦੇ ਮੀਡੀਆ ਰਾਹੀਂ ਤੇ ਸਾਰੇ ਮੀਡੀਆ ਦੇ ਰਾਹੀਂ ਅਸੀਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਰ ਰਾਤ ਅਸੀਂ ਹੁਣੇ ਤਕਰੀਬਨ ਤਕਰੀਬਨ 8 ਕੁ ਵਜੇ ਦੇ ਨਾਲ ਆਪਣੇ WhatsApp ਗਰੁੱਪਾਂ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕ ਲੈਟਰ ਨੂੰ ਫਾਰਵਰਡ ਹੁੰਦੇ ਵੇਖਿਆ, ਜਿਹਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਦਾ ਜ਼ਿਕਰ ਕਸ਼ਮੀਰ ਦੇ ਵਿੱਚ ਲਿਖਿਆ ਗਿਆ ਸੀ। ਇਹ ਲੈਟਰ DGPC Srinagar ਨੂੰ ਫਾਰਵਰਡ ਹੋਈ ਸੀ ਤੇ ਉਹਦੇ ਵਿੱਚ ਇਹ ਸਾਫ਼-ਸਾਫ਼ ਮੈਂਸ਼ਨ ਕੀਤਾ ਗਿਆ ਸੀ ਕਿ ਗੁਰਦੁਆਰਾ ਸਿੰਘ ਸਭਾ ਪਟਨ, ਜੋ ਨੈਸ਼ਨਲ ਹਾਈਵੇ ਦੇ ਜੋ ਸ਼੍ਰੀਨਗਰ ਬਾਰਾਮੂਲਾ ਨੈਸ਼ਨਲ ਹਾਈਵੇ ਜਾਂਦਾ ਹੈ, ਉਹਦੇ ਬਿਲਕੁਲ ਕੋਲ ਹੈ, ਉਸ ਨੈਸ਼ਨਲ ਹਾਈਵੇ ਦੇ ਉੱਪਰ ਉਹ ਗੁਰਦੁਆਰਾ ਸਾਹਿਬ ਹੈ ਤੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਉਸ ਲੈਟਰ ਦੇ ਵਿੱਚ ਲਿਖਿਆ ਗਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਸੀ। ਹਾਲਾਂਕਿ ਉਸ ਤੋਂ ਬਾਅਦ ਸਾਨੂੰ ਹੋਰ ਪਤਾ ਲੱਗਿਆ ਕਿ ਅੱਜ ਦਿਨ ਉੱਥੇ ਪ੍ਰਬੰਧਕ ਕਮੇਟੀਆਂ ਪੁੱਜੀਆਂ ਤੇ ਉਹ ਦੱਸ ਰਹੇ ਸਨ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਅਤੇ ਚੌਰ ਸਾਹਿਬ ਜੀ ਦੀ ਜਿਹੜੀ ਚੋਰੀ ਹੈ ਉਹ ਕੀਤੀ ਗਈ ਹੈ। ਖੈਰ, ਅਸੀਂ 8 ਵਜੇ ਜਿਸ ਤਰ੍ਹਾਂ ਹੀ ਇਹ ਮੈਸੇਜ ਪੜ੍ਹੀ, ਅਸੀਂ ਸਾਰੇ ਹੀ ਸਿੰਘ ਜਿਹੜੇ ਸ਼੍ਰੀਨਗਰ ਦੇ ਨੇ, ਜਿਹੜੇ ਸਾਰੇ ਹੀ ਪੰਥਕ ਕਾਰਜਾਂ ਦੇ ਵਿੱਚ ਹਮੇਸ਼ਾ ਹੀ ਇਹ ਨੌਜਵਾਨ ਸਿੰਘ ਅੱਗੇ ਰਹਿੰਦੇ ਨੇ, ਜਿੱਥੇ ਵੀ ਪੰਥ ਦੀ ਗੱਲ ਆਉਂਦੀ ਹੈ, ਪੰਥ ਪ੍ਰਥਮ ਦੀ ਫਲਸਫੇ ਨੂੰ ਅੱਗੇ ਰੱਖ ਕੇ ਸਾਰੇ ਨੌਜਵਾਨ ਸਿੰਘ ਇਕੱਠੇ ਹੁੰਦੇ ਨੇ। ਇਹਨਾਂ ਨੇ ਇਹ ਪਹਿਲਾਂ ਹੀ ਦੱਸ ਦਿੱਤਾ ਕਿ ਇਹ ਘਟਨਾ ਕਦੇ ਵੀ ਅੱਖੀਂ ਓਹਲੇ ਨਹੀਂ ਕੀਤੀ ਜਾ ਸਕਦੀ, ਅਸੀਂ ਇਸੇ ਵਕਤ ਉੱਠੀਏ ਤੇ ਸਭ ਤੋਂ ਪਹਿਲਾਂ ਗੁਰਦੁਆਰਾ ਸਿੰਘ ਸਭਾ ਪਟਨ ਵਿਖੇ ਪਹੁੰਚੀਏ। ਤੁਸੀਂ ਵੇਖ ਸਕਦੇ ਹੋ ਇਸ ਵਕਤ ਅਸੀਂ ਜਿਸ ਤਰ੍ਹਾਂ ਹੀ ਸੀ, ਜਿਸ ਹਾਲਾਤ ਵਿੱਚ ਸੀ, ਉਸੇ ਸਮੇਂ ਅਸੀਂ ਸਾਰੇ ਹੀ ਸਿੰਘ ਜਿਹੜੇ ਨੇ ਇਕੱਤਰ ਹੋਏ ਸਾਡੇ ਨਾਲ ਸਰਦਾਰ ਅੰਗਦ ਸਿੰਘ ਖਾਲਸਾ ਜੀ, ਜੋ ਸ਼੍ਰੀਨਗਰ ਦੇ ਵਿੱਚ ਨੌਜਵਾਨਾਂ ਦੇ ਕਾਰਜਾਂ ਨੂੰ ਬੜੇ ਅੱਗੇ ਲੈ ਕੇ ਜਾਂਦੇ ਨੇ ਔਰ ਪੰਥਕ ਕਾਰਜਾਂ ਦੇ ਵਿੱਚ ਹਮੇਸ਼ਾ ਸਹਿਯੋਗ ਦਿੰਦੇ ਨੇ ਔਰ ਸਮਾਜਿਕ ਤੌਰ ਤੇ ਵੀ ਅੱਗੇ ਫੋਰਫਰੰਟ ਹੋ ਕੇ ਕੰਮ ਨਿਭਾਉਂਦੇ ਨੇ। ਸਾਰੇ ਪੰਥ ਦੇ ਵਿੱਚ ਇਹਨਾਂ ਨੂੰ ਬੜੇ ਹੀ ਸੁਚੱਜੇ ਸਤਿਕਾਰਤ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉਹ ਵੀ ਤਿਆਰ ਹੋਏ ਔਰ ਸਾਡੇ ਨਾਲ ਜਿਹੜੇ ਨੌਜਵਾਨ ਨੇ ਸਰਦਾਰ ਤੇਜਵੀਰ ਸਿੰਘ, ਸਰਦਾਰ ਅਮਿਤਪਾਲ ਸਿੰਘ, ਇੱਥੋਂ ਸਰਦਾਰ ਅਜੀਤਪਾਲ ਸਿੰਘ ਜੀ, ਉਹ ਤੇ ਨਾਲ ਸਰਦਾਰ ਬਲਬੀਰ ਸਿੰਘ ਜੀ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਖਾਲਸਾ ਏਡ ਇੰਚਾਰਜ ਨੇ, ਵੀਰ ਸਰਬਜੀਤ ਸਿੰਘ, ਸਰਦਾਰ ਅਭੈਪ੍ਰੀਤ ਸਿੰਘ, ਸਰਦਾਰ ਇੰਦਰਪ੍ਰੀਤ ਸਿੰਘ, ਇਹ ਸਾਰੇ ਨੌਜਵਾਨ ਜਿਹੜੇ ਨੇ ਇਕੱਠੇ ਹੋਏ ਤੇ ਇਹ ਫੈਸਲਾ ਕੀਤਾ ਗਿਆ ਕਿ ਇਸੇ ਸਮੇਂ ਹੀ ਗੁਰਦੁਆਰਾ ਸਿੰਘ ਸਭਾ ਪਟਨ ਵਿਖੇ ਪਹੁੰਚਿਆ ਜਾਵੇਗਾ। ਤੋਂ ਗੁਰਦੁਆਰਾ ਸਿੰਘ ਸਭਾ ਪਟਨ ਵਿਖੇ ਅਸੀਂ ਤਕਰੀਬਨ ਤਕਰੀਬਨ 9 ਵਜੇ ਤੱਕ ਪਹੁੰਚੇ। 9 ਵਜੇ ਪਹੁੰਚ ਕੇ ਅਸੀਂ ਸਭ ਤੋਂ ਪਹਿਲਾਂ ਉਹ ਪਹੁੰਚਣ ਤੋਂ ਪਹਿਲਾਂ ਹੀ ਜਿਸ ਸ਼ਖਸ ਵੱਲੋਂ ਚਿੱਠੀ ਜਿਹੜੀ ਹੈ ਪਹੁੰਚੀ ਗਈ ਸੀ, ਉਹ ਸਨ ਸਰਦਾਰ ਜਸਬੀਰ ਸਿੰਘ ਓਬਰਾਏ। ਉਹਨਾਂ ਦੇ ਨਾਲ ਜਿਹੜੀ ਹੈ ਫੋਨ ਤੇ ਗੱਲਬਾਤ ਕੀਤੀ ਕਿ ਮਾਮਲਾ ਕੀ ਹੈ ਔਰ ਉਹਨਾਂ ਨੇ ਆਪਣੀ ਰਿਕਾਰਡਿੰਗ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਹੋਇਆ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਬਈ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਜਾਣਾ ਹੈ। ਉਹ ਇਨਕਾਰ ਕਰ ਰਹੇ ਸਨ, ਪਰ ਸਿੰਘਾਂ ਨੇ ਇਹ ਠਾਣ ਲਿਆ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਉਣੇ ਨੇ, ਕਿਉਂਕਿ
ਵੀਰ ਜੀ, ਮੈਂ ਇੱਕ ਮਿੰਟ ਰੋਕਾਂਗਾ। ਇਹ ਇਨਕਾਰ ਕਿਉਂ ਕਰ ਰਹੇ ਸੀ? ਕੀ ਕਾਰਨ ਸੀ ਕਿ ਉਹਨਾਂ ਦਾ ਕਿ ਨਹੀਂ ਸੀ ਜਾਣ ਦੇਣਾ ਚਾਹੁੰਦੇ ਆਪ ਜੀ ਨੂੰ?
ਉਹ ਸਰਦਾਰ ਜਸਬੀਰ ਸਿੰਘ ਓਬਰਾਏ ਬਥੇਰਾ ਜਾਣਦੇ ਨੇ ਕਿ ਉਹ ਸਾਨੂੰ ਇਨਕਾਰ ਕਿਉਂ ਕਰ ਰਹੇ ਸਨ, ਨੌਜਵਾਨ ਜਿਹੜੇ ਬੈਠੇ ਹੋਏ ਨੇ ਇਹਨਾਂ ਨੂੰ ਇਨਕਾਰ ਕਿਉਂ ਕਰ ਰਹੇ ਸਨ। ਅਸੀਂ ਉਹਨਾਂ ਨੂੰ ਬੜਾ ਸਤਿਕਾਰ ਤੌਰ ਤੇ ਬੇਨਤੀ ਕੀਤੀ ਔਰ ਅਸੀਂ ਇਹੀ ਕਿਹਾ ਸਿਰਫ ਕਿ ਸਿੱਖ ਹੋਣ ਦੇ ਨਾਤੇ ਅਸੀਂ ਆਪਣਾ ਫਰਜ਼ ਨਿਭਾਉਣ ਜਾ ਰਹੇ ਹਾਂ ਜੀ, ਭਾਵੇਂ ਕੋਈ ਵੀ ਗਿਆ ਹੋਵੇ, ਸਾਨੂੰ ਉਸ ਦੇ ਨਾਲ ਇਹ ਨਹੀਂ, ਅਸੀਂ ਜੋ ਇਸ ਸਮੇਂ ਜੋ ਘਟਨਾ ਸਾਹਮਣੇ ਆ ਰਹੀ ਹੈ ਅਸੀਂ ਉਸ ਨੂੰ ਮੁੱਖ ਰੱਖ ਕੇ ਉੱਥੇ ਪਹੁੰਚਣਾ ਹੈ। ਖੈਰ, ਅਸੀਂ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰਾਮੂਲਾ ਦੇ ਨਾਲ ਵੀ ਰਾਬਤਾ ਕਾਇਮ ਕੀਤਾ। ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਇਸ ਮਾਮਲੇ ਬਾਰੇ ਕੱਲ੍ਹ ਹੀ ਪਤਾ ਲੱਗਿਆ ਹੈ, ਜਦ ਕਿ ਚਿੱਠੀ ਦੇ ਉੱਪਰ ਜਿਹੜੀ ਡੇਟ ਹੈ ਉਹ ਤੁਸੀਂ ਵੇਖ ਸਕਦੇ ਹੋ, 10 ਅਕਤੂਬਰ ਦੀ ਡੇਟ ਹੈ। ਅਗਰ ਤੁਸੀਂ ਚਿੱਠੀ ਜਿਹੜੀ ਹੈ ਦੇਖੋਗੇ, 10 ਅਕਤੂਬਰ ਦੀ ਡੇਟ ਚਿੱਠੀ ਦੇ ਉੱਪਰ ਹੈ ਤੇ ਕੱਲ੍ਹ ਦਾ ਜਿਹੜਾ ਹੈ ਅਗਰ ਅਸੀਂ ਉਹ ਦਿਨ ਲਗਾ ਕੇ ਚੱਲੀਏ ਤੇ 6 ਦਿਨ ਪੂਰੇ ਬੀਤ ਚੁੱਕੇ ਨੇ ਔਰ ਇਸ ਮਾਮਲੇ ਨੂੰ ਕਿਸੇ ਵੀ ਤੌਰ ਤੇ ਜਨਤਕ ਨਹੀਂ ਕੀਤਾ ਗਿਆ ਸੀ। ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰਾਮੂਲਾ ਨੇ ਦੱਸਿਆ ਕਿ ਸਾਨੂੰ ਜਿਹੜਾ ਹੈ ਕੱਲ੍ਹ ਇਸ ਬਾਰੇ ਪਤਾ ਲੱਗਿਆ। ਖੈਰ, ਅਸੀਂ ਸਾਰੇ ਹੀ ਸਿੰਘ ਜਿਹੜੇ ਨੇ ਉਹ ਉੱਥੇ ਗੁਰਦੁਆਰਾ ਸਿੰਘ ਸਭਾ ਪਟਨ ਵਿਖੇ ਪਹੁੰਚੇ, ਜਿੱਥੇ ਪਹੁੰਚ ਕੇ ਅਸੀਂ ਬੜਾ ਸਮਾਂ ਉੱਥੇ ਗੇਟ ਦੇ ਬਾਹਰ ਖੜੇ ਰਹੇ, ਪਰ ਗੇਟ ਨਹੀਂ ਖੋਲ੍ਹਿਆ ਗਿਆ। ਉਹਦੇ ਬਾਅਦ ਉੱਥੋਂ ਦੇ ਜਿਹੜੇ ਭਾਈ ਸਾਹਿਬ ਨੇ ਉਹ ਆਏ, ਉਹਨਾਂ ਨੇ ਇਹ ਗੱਲ ਨੂੰ ਜਿਹੜਾ ਹੈ ਬੜਾ ਸਪਸ਼ਟ ਤੌਰ ਤੇ ਦੱਸਿਆ ਕਿ ਜਿਹੜੇ ਉੱਥੇ ਦੇ ਸਥਾਨਕ ਪ੍ਰਧਾਨ ਸਾਹਿਬ ਨੇ ਉਹ ਕਹਿ ਰਹੇ ਨੇ ਕਿ ਇਹ ਗੇਟ ਨਹੀਂ ਖੁੱਲੇਗਾ ਜੀ।
ਅੱਛਾ।
ਉੱਥੋਂ ਦੇ ਸਥਾਨਕ ਪ੍ਰਧਾਨ ਜਿਹੜਾ ਹੈ ਉਹ ਕਹਿ ਰਹੇ ਨੇ।
ਮਤਲਬ ਪ੍ਰਧਾਨ ਸਾਹਿਬ ਇਹੀ ਜਸਵੀਰ ਸਿੰਘ ਜੀ ਹਨ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਸ਼ਾਇਦ?
ਉਹਨਾਂ ਦੇ ਰਿਸ਼ਤੇ ਦੇ ਵਿੱਚੋਂ ਨੇ। ਸਾਨੂੰ ਅਜੇ ਵੀ ਨਹੀਂ ਪਤਾ ਲੱਗਿਆ ਕਿ ਉਹ ਐਸੀ ਗੱਲ ਕਿਉਂ ਕਰ ਰਹੇ ਨੇ।
ਠੀਕ ਠੀਕ ਹੂੰ
ਉਹ ਬਥੇਰਾ ਜਾਣਦੇ ਨੇ ਕਿ ਇੱਕ ਸਿੱਖ ਨੂੰ, ਇੱਕ ਸਿੰਘ ਨੂੰ, ਔਰ ਤੁਹਾਨੂੰ ਦੱਸ ਦਈਏ ਸਾਰੇ ਸਿੰਘ ਅੰਮ੍ਰਿਤਧਾਰੀ ਸਿੰਘ ਨੇ, ਇਹ ਸਾਰੇ ਹੀ ਸਿੰਘ ਨੇ, ਗੁਰਬਾਣੀ ਗੁਰਮਤਿ ਪੜ੍ਹਨ ਵਾਲੇ ਸਿੰਘ ਨੇ।
ਓਕੇ।
ਤੇ ਜੇ ਸਾਨੂੰ ਹੀ ਗੁਰਦੁਆਰਾ ਸਾਹਿਬ ਅੰਦਰ ਜਾਣ ਤੋਂ ਰੋਕਿਆ ਗਿਆ ਤਾਂ ਉਹ ਬਥੇਰਾ ਉਹ ਜਾਣਦੇ ਨੇ ਕਿਉਂ ਰੋਕਿਆ ਜਾ ਰਿਹਾ, ਇਸ ਸਮੇਂ ਕੀ ਲੋੜ ਪੈ ਗਈ, ਕਿਉਂਕਿ ਸਾਡਾ ਇਸ ਸਮੇਂ ਅਸੀਂ ਵੀ ਜਾਣਦੇ ਹਾਂ ਕਿ ਗੁਰਦੁਆਰਾ ਸਾਹਿਬ ਸੁਖਾਸਨ ਹੋ ਚੁੱਕਿਆ ਹੈ, ਪਰ ਇਸ ਸਮੇਂ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਇਹ ਇੱਕ ਬੜਾ ਸਵਾਲੀਆ ਚਿੰਨ੍ਹ ਬਣ ਚੁੱਕਿਆ ਸੀ ਕਿ ਉੱਥੇ ਬੇਅਦਬੀ ਹੋਈ ਹੈ ਕਿ ਨਹੀਂ ਹੋਈ ਹੈ। ਇਹ ਇੱਕ ਸਵਾਲੀਆ ਚਿੰਨ੍ਹ ਸੀ। ਇਸ ਸਮੇਂ ਇਹ ਇਸ ਚੀਜ਼ ਦੇ ਉੱਪਰ ਮੌਕੇ ਦੇ ਉੱਪਰ ਪਹੁੰਚਣਾ ਸਾਡਾ ਫਰਜ਼ ਬਣਦਾ ਸੀ। ਖੈਰ, ਅਸੀਂ ਅੰਦਰ ਫਿਰ ਗਏ, ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ, ਅਸੀਂ ਅੰਦਰ ਵੜੇ।
ਹੂੰ ਹੂੰ
ਅੰਦਰ ਜਾ ਕੇ ਸਭ ਤੋਂ ਪਹਿਲਾਂ ਅਸੀਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜੋ ਹੁਣ ਸੁਖਾਸਨ ਕੀਤੇ ਗਏ ਸਨ, ਅਰਦਾਸ ਕਰਕੇ, ਸਤਿਕਾਰਤ ਤੌਰ ਤੇ ਅਰਦਾਸ ਕਰਕੇ ਦਰਸ਼ਨ ਕੀਤੇ। ਔਰ ਉਸ ਤੋਂ ਉਪਰੰਤ ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਰੂਪ ਦੇ ਦਰਸ਼ਨ ਨਹੀਂ ਕੀਤੇ, ਸੁਖਾਸਨ ਸਰੂਪ ਦੇ ਦਰਸ਼ਨ ਕਰਕੇ ਭਾਈ ਸਾਹਿਬ ਜੀ ਕੋਲੋਂ ਅਸੀਂ ਪੁੱਛਿਆ ਕਿ ਤੁਸੀਂ ਇਹ ਦੱਸੋ ਕਿ ਕਿਉਂਕਿ ਅਸੀਂ ਮਰਿਆਦਾ ਦੇ ਉਲਟ ਨਹੀਂ ਜਾ ਸਕਦੇ, ਇਸ ਸਮੇਂ ਅਸੀਂ ਪ੍ਰਕਾਸ਼ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿ ਇੱਥੇ ਕਿਸੇ ਹਾਲ ਦੇ ਵਿੱਚ ਤੁਸੀਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਤਾਂ ਦੱਸੋ ਜੀ।
ਜੀ। ਹੂੰ ਬਿਲਕੁਲ।
ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਇੱਥੇ ਬੇਅਦਬੀ ਨਹੀਂ ਹੋਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਅਸੀਂ ਵੀ ਰੁਮਾਲਿਆਂ ਨੂੰ, ਗੁਰਦੁਆਰਾ ਸਾਹਿਬ ਜੀ ਦੇ ਹੋਰ ਦਰਬਾਰ ਹਾਲ ਨੂੰ ਚੰਗੇ ਤਰੀਕੇ ਨਾਲ ਸਾਰੇ ਨੌਜਵਾਨਾਂ ਨੇ ਦੇਖਿਆ। ਉਪਰੰਤ ਜਿਹਨਾਂ ਗੁਟਕਿਆਂ ਬਾਰੇ ਗੱਲ ਕੀਤੀ ਜਾ ਰਹੀ ਸੀ ਕਿ ਉਹ ਚੋਰੀ ਹੋਏ ਨੇ, ਭਾਈ ਸਾਹਿਬ ਜੀ ਨੇ ਸਾਨੂੰ ਉਹ ਗੁਟਕੇ ਜਿਹੜੇ ਨੇ ਦੱਸੇ, ਅਸੀਂ ਉਹ ਗੁਟਕੇ ਵੇਖੇ ਔਰ ਉਹ ਗੁਟਕੇ ਵੇਖ ਕੇ ਸਾਨੂੰ ਲੱਗਿਆ ਕਿ ਉਹ ਥੋੜੇ ਜਿਹੇ ਖਿਲੇ ਹੋਏ ਨੇ, ਉਹ ਥੋੜੇ ਜਿਹੇ ਵੈਟ ਜਿਹੇ ਸਨ ਜਿਨ੍ਹਾਂ ਨੂੰ ਬਾਅਦ ਵਿੱਚ ਸੁਕਾਇਆ ਗਿਆ ਹੈ।
ਹੂੰ।
ਉਸ ਬਾਰੇ ਤਾਂ ਭਾਈ ਸਾਹਿਬ ਜੀ ਨੂੰ ਵੀ ਆਪ ਨਹੀਂ ਹੈ ਔਰ ਉਹ ਕਹਿ ਰਹੇ ਸਨ ਕਿ ਜਿਹੜੇ ਚੋਰੀ ਹੋਏ ਨੇ।
ਨਹੀਂ, ਇਹ ਭਾਈ ਸਾਹਿਬ, ਕਿਉਂਕਿ ਭਾਈ ਸਾਹਿਬ ਦੀ ਮੌਜੂਦਗੀ ਦੇ ਵਿੱਚ ਹੀ ਉਹ ਗੁਟਕੇ ਅਗਰ ਨਿਕਲੇ ਸੀ ਤਾਂ ਵਾਪਸ ਤਾਂ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਆਏ ਹੋਣਗੇ, ਤਾਂ ਉਹਨਾਂ ਨੂੰ ਤਾਂ ਪਤਾ ਹੋਣਾ, ਫਿਰ ਉਹ ਜਾਂ ਦੱਸਣਾ ਨਹੀਂ ਸੀ ਚਾਹੁੰਦੇ।
ਇਹ ਗੱਲ ਪੁੱਛ ਰਹੇ ਸੀ, ਕਹਿ ਰਹੇ, ਦੱਸਿਆ ਜਾ ਰਿਹਾ ਸੀ ਕਿ ਕੋਈ ਬੀਬੀ ਜਿਹੜੀ ਹੈ ਉਹ ਇਸ ਚੀਜ਼ ਨੂੰ ਇਸ ਚੀਜ਼ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਵਿੱਚ ਆਈ ਹੈ।
ਹੂੰ
ਅਸੀਂ ਜਿਸ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਿਕਲੇ ਤੇ ਸਭ ਤੋਂ ਪਹਿਲਾਂ ਉਹਦੇ ਲਾਗੇ ਹੀ ਜੋ ਪੁਲਿਸ ਸਟੇਸ਼ਨ ਪਟਨ ਹੈ, ਉੱਥੋਂ ਦੇ ਐਸਐਚਓ ਨਾਲ ਮਿਲੇ।
ਜੀ ਜੀ।
ਐਸਐਚਓ ਸਾਹਿਬ ਨੇ ਸਾਨੂੰ ਇਹ ਦੱਸਿਆ ਕਿ ਇੱਥੋਂ ਅਸੀਂ ਸਾਰੀ ਕਾਰਵਾਈ ਨੂੰ ਕੀਤਾ ਹੋਇਆ ਹੈ, ਪਰ ਅਗਲੀ ਗੱਲ ਜਿਹੜੀ ਉਹਨਾਂ ਨੇ ਇਹ ਦੱਸੀ ਕਿ ਜਿਹੜੀ ਤੁਸੀਂ ਹੁਣ ਸਾਨੂੰ ਇਹ ਗੱਲ ਦੱਸ ਰਹੇ ਹੋ ਕਿ ਗੁਟਕੇ ਸਾਹਿਬ ਜਿਹੜੇ ਤੁਸੀਂ ਦਰਸ਼ਨ ਕੀਤੇ ਨੇ, ਸਾਨੂੰ ਅਜੇ ਤੱਕ ਇਹਦੀ ਰਿਪੋਰਟ ਜਿਹੜੀ ਹੈ ਵਾਪਸ ਨਹੀਂ ਪਹੁੰਚੀ ਗਈ ਹੈ ਕਿ ਗੁਟਕੇ ਸਾਹਿਬ ਉੱਤੇ ਵਾਪਸ ਪਹੁੰਚ ਚੁੱਕੇ ਨੇ। ਜਿਹੜੇ ਗੁਟਕੇ ਸਾਹਿਬ ਉਹ ਦੱਸ ਰਹੇ ਸਨ ਚੋਰੀ ਹੋਏ ਨੇ।
ਤੋ ਇਹ ਐਸਐਚਓ ਪਟਨ ਦੇ ਵਿੱਚ ਤੁਸੀਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਨੂੰ ਕਦੋਂ ਇਨਫੋਰਮੇਸ਼ਨ ਮਿਲੀ ਸੀ ਜਾਂ ਕੰਪਲੇਨ ਆਈ ਸੀ ਜਾਂ ਕਿਸ ਨੇ ਦਿੱਤੀ ਸੀ ਕੰਪਲੇਨ?
ਐਸਐਚਓ ਪਟਨ ਨੂੰ ਜਿਹੜੀ ਕੰਪਲੇਨ ਹੈ ਉਹ ਸਥਾਨਕ ਗੁਰਦੁਆਰਾ ਕੰਪਲੇਨ ਅਜੇ FIR register ਨਹੀਂ ਹੋਈ, ਕੇਵਲ ਕੰਪਲੇਨ ਹੋਈ ਆ। ਤੇ ਉਹ ਦੱਸ ਰਹੇ ਨੇ ਕਿ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਕੰਪਲੇਨ 7 ਤਰੀਕ ਨੂੰ ਜਿਹੜੀ ਹੈ ਉਹ ਉੱਥੇ ਰਜਿਸਟਰ ਕੀਤੀ ਗਈ ਹੈ, 7 ਤਰੀਕ ਨੂੰ।
ਹੂੰ
ਲਗਾ ਕੇ ਚਲੋ ਅੱਜ 11 ਦਿਨ ਜਿਹੜੇ ਨੇ ਹੋ ਚੁੱਕੇ ਨੇ।
ਬਿਲਕੁਲ।
ਅਸੀਂ ਆਪਣੇ ਅਜੇ ਸੁਖਾਸਨ ਹੋਏ ਸਰੂਪ ਨੂੰ ਵੇਖ ਕੇ ਆਏ, ਗੁਰਦੁਆਰਾ ਸਾਹਿਬ ਨੂੰ ਦੇਖ ਕੇ ਆਏ, ਦਰਬਾਰ ਹਾਲ ਨੂੰ ਵੇਖ ਕੇ ਆਏ।
ਗੁਟਕਾ ਸਾਹਿਬ ਦਾ ਅਸੀਂ ਤੁਹਾਨੂੰ ਦੱਸਿਆ ਕਿ ਉੱਥੇ ਸਾਨੂੰ ਲੱਗਿਆ ਕਿ ਉਹ ਥੋੜੇ ਜਿਹੜੇ ਨੇ ਉਹ ਵੈਟ ਨੇ, ਜਿਹੜੇ ਗੁਟਕੇ ਸਾਹਿਬ ਦੀ ਉਹ ਚੋਰੀ ਹੋਈ ਗੱਲ ਦੱਸ ਰਹੇ ਸਨ। ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਹਨ, ਉਹ ਸੁਖਾਸਨ ਸਨ। ਦਰਸ਼ਨ ਕਰਕੇ ਸਾਨੂੰ ਇਹ ਲੱਗਿਆ ਕਿ ਉਸ ਦੇ ਨਾਲ ਬੇਹੁਰਮਤੀ ਜਿਹੜੀ ਹੈ ਉਹ ਨਹੀਂ ਕੀਤੀ ਗਈ ਹੈ।
ਪਰ ਵੀਰ ਜੀ, ਇੱਕ ਸਵਾਲ ਤਾਂ ਜਿਹੜਾ ਹੈ ਇੱਥੇ ਖੜਾ ਹੁੰਦਾ ਹੈ ਕਿ ਆਖਰ 7 ਤਰੀਕ ਤੋਂ ਲੈ ਕੇ ਅੱਜ ਤੱਕ ਇਸ ਗੱਲ ਨੂੰ ਛੁਪਾਇਆ ਕਿਉਂ ਗਿਆ?
ਇਹ ਅਸੀਂ ਬਿਲਕੁਲ ਉੱਥੇ ਦੇ ਸਥਾਨਕ ਪ੍ਰਬੰਧਕ ਕਮੇਟੀਆਂ ਨੂੰ ਜਵਾਬਦੇਹੀ ਬਣਾਵਾਂਗੇ ਬਈ 7 ਤਰੀਕ ਤੋਂ ਲੈ ਕੇ ਇਸ ਵਕਤ ਤੱਕ ਤੁਸੀਂ ਇਸ ਵਕਤ ਤੱਕ ਸਾਨੂੰ ਇਸ ਗੱਲ ਬਾਬਤ ਦੱਸਿਆ ਕਿਉਂ ਨਹੀਂ ਗਿਆ? ਅੱਜ ਸ਼ਾਮ ਹੀ ਇਸ ਦੀ ਜਿਹੜੀ ਲੈਟਰ ਹੈ ਉਹ ਵਾਇਰਲ ਕਿਉਂ ਹੋਈ ਤੇ ਉਹ ਲੈਟਰ ਦੇ ਵਿੱਚ ਇਹ ਕਿਉਂ ਲਿਖਿਆ ਗਿਆ ਕਿ ਸ਼੍ਰੀ ਗੁਰੂ ਗ੍ਰੰਥ, ਕਿਉਂਕਿ ਇਹਨਾਂ ਨੇ ਫਿਰ ਤੁਹਾਨੂੰ ਦੱਸਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਉਹ ਨਹੀਂ ਹੋਈ ਹੈ। ਇਸ ਹੁਣ ਤੇ ਕਹਿ ਰਹੇ ਨੇ ਕਿ
ਉਸ ਲੈਟਰ ਦੇ ਵਿੱਚ ਤਾਂ ਸਾਫ਼ ਲਿਖਿਆ ਹੋਇਆ ਹੈ ਕਿ ਜੀ, ਉਸ ਲੈਟਰ ਦੇ ਵਿੱਚ ਤਾਂ ਸਾਫ਼-ਸਾਫ਼ ਲਿਖਿਆ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਡੈਮੇਜ ਕੀਤਾ ਗਿਆ।
ਤੇ ਫਿਰ ਇਹ ਰਿਕਾਰਡਿੰਗ ਦੇ ਵਿੱਚ ਜਾਂ ਤਾਂ ਫਿਰ ਤੁਸੀਂ ਰਿਕਾਰਡਿੰਗ ਵਾਲੀ ਗੱਲ ਜਿਹੜੀ ਆਪਣੀ ਫੋਨ ਤੇ ਜਿਹੜੀ ਗੱਲ ਕਰ ਰਹੇ ਹੋ ਉਹ ਗਲਤ ਹੈ, ਜਾਂ ਤਾਂ ਜਿਹੜੀ ਇਹ ਹੈ ਉਹ ਗੱਲ ਉਹ ਤੁਸੀਂ ਗਲਤ ਕਰ ਰਹੇ ਹੋ। ਸੋ ਅਸੀਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਪੂਰਨ ਤਰੀਕੇ ਦੇ ਨਾਲ ਪੜਤਾਲ ਕਰਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵਕਤ ਵੀ ਅਸੀਂ ਆਪਣੇ ਜਿਹੜਾ ਬਰਥਲਾ ਮੋਰਚਾ ਹੈ ਉੱਥੇ ਆ ਕੇ ਟਿਕਾਵ ਕੀਤਾ ਹੈ, ਬੈਠੇ ਹਾਂ, ਪਹਿਲੇ ਵਿਚਾਰ ਕਰ ਰਹੇ ਹਾਂ ਕਿ ਕਿਸੇ ਵੀ ਔਰ ਸਾਡਾ ਅਸੀਂ ਐਸਐਚਓ ਪੱਟਨ ਨੂੰ ਵੀ ਆਸ਼ਵਾਸਨ ਦਿਵਾਇਆ ਕਿ ਅਸੀਂ ਕਿਸੇ ਪ੍ਰਕਾਰ ਦੀ ਹੁੱਲੜਬਾਜ਼ੀ ਕਰਨ ਦੇ ਲਈ ਨਹੀਂ ਆਏ, ਆਪਣੇ ਗੁਰੂ ਮਹਾਰਾਜ ਦੇ ਸਤਿਕਾਰ ਦੇ ਲਈ ਆਏ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਇੱਕ ਪੰਥਕ ਮਸਲਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਰੂਹੇ ਰਵਾਂ ਨੇ, ਤੋ ਅਸੀਂ ਉਹਦੇ ਲਈ ਪਹੁੰਚੇ ਹਾਂ ਜੀ। ਤੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਵੀਰ ਅੰਗਦ ਸਿੰਘ ਜੀ ਵੀ ਤੁਹਾਨੂੰ ਇਸ ਬਾਰੇ ਆਪਣੇ ਜ਼ਰੂਰ ਵਿਚਾਰ ਦੇ ਦੇਣਗੇ ਤੇ ਫਿਰ ਅਸੀਂ ਇਹਨੂੰ ਜਿਹੜਾ ਸਮਾਪਤ ਕਰ ਦੇਵਾਂਗੇ, ਔਰ ਕਿਉਂਕਿ ਸਾਡੇ ਡਿਵਾਈਸ ਦੀ ਬੈਟਰੀ ਵੀ ਜਿਹੜੀ ਹੈ ਉਹ ਜਲਦੀ ਹੀ ਖਤਮ ਹੋ ਜਾਵੇਗੀ ਜੀ।
ਜੀ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨਾ ਵੀ ਸਾਰਾ ਕੁਝ ਆਪਾਂ ਐਕਸ਼ਨ ਕਰਕੇ ਆਏ ਹਾਂ, ਸਾਨੂੰ ਪ੍ਰਭਜੋਤ ਸਿੰਘ ਨੇ ਸਾਰੀ ਬਰੀਫ ਕਰ ਦਿੱਤੀ ਹੈ। ਵੇਖੋ ਸਾਡੇ ਡਿਵਾਈਸ ਦੀ ਬੈਟਰੀ ਘੱਟ ਹੈ, ਸਾਨੂੰ ਅਸੀਂ ਵਿਸਤਾਰ 'ਚ ਗੱਲ ਜਾਣਾ ਚਾਹੁੰਦੇ ਆ ਕਿ ਜਿਹੜੇ ਉਸ ਗੁਰੂ ਘਰ ਦੇ ਪ੍ਰਬੰਧਕ ਨੇ, ਜਿਨ੍ਹਾਂ ਦੇ ਕੋਲੋਂ ਗੁਰੂ ਘਰ
ਜੀ, ਜੀ ਜੀ, ਕਨੈਕਸ਼ਨ ਜ਼ਰੂਰ ਸ਼ਾਇਦ ਕੁਝ ਰੁਕਿਆ ਹੋਇਆ ਹੈ, ਉਮੀਦ ਕਰਦੇ ਹਾਂ ਫਿਰ ਤੋਂ ਕਨੈਕਸ਼ਨ ਜੁੜੇਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹੈ, ਇਹੀ ਨੌਜਵਾਨ ਹਨ ਜਿਹੜੇ ਕਿ ਇਸ ਵੇਲੇ ਵੀ ਉੱਥੇ ਡਟੇ ਹੋਏ ਨੇ ਔਰ ਗੁਰਦੁਆਰਾ ਪੱਟਨ ਦੇ ਜਿਹੜਾ ਹੈ ਵਿਜ਼ਿਟ ਕਰਕੇ ਆਏ ਨੇ ਔਰ ਸ਼ਾਇਦ ਕਨੈਕਸ਼ਨ ਹੁਣ ਨਹੀਂ ਮਿਲ ਰਿਹਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਫਿਰ ਤੋਂ ਇਹਨਾਂ ਦੇ ਨਾਲ ਕਨੈਕਸ਼ਨ ਮਿਲੇ ਤੇ ਤੁਹਾਡੀ ਗੱਲਬਾਤ ਜਿਹੜੀ ਹੈ ਇਹਨਾਂ ਦੇ ਨਾਲ ਕਰਵਾਈਏ। ਤੋ ਮਾਮਲਾ ਸਾਰਾ ਜਿਹੜਾ ਹੈ ਉਹ ਇੱਥੇ ਮੁੱਕਦਾ ਹੈ। ਫਿਲਹਾਲ ਉਹਨਾਂ ਦਾ ਕਨੈਕਸ਼ਨ ਜਿਹੜਾ ਹੈ ਉਹ ਨਹੀਂ ਮਿਲ ਰਿਹਾ, ਸ਼ਾਇਦ ਉਹਨਾਂ ਦੀ ਡਿਵਾਈਸ ਜਿਹੜੀ ਹੈ, ਬੈਟਰੀ ਹੈ, ਉਹ ਡੈੱਡ ਹੋ ਚੁੱਕੀ ਹੈ।
ਕਲੀਅਰ ਕੱਟ ਇਹ ਮਾਮਲਾ ਸਾਹਮਣੇ ਆ ਚੁੱਕਿਆ ਹੈ ਕਿ ਨੌਜਵਾਨ ਜਿਹੜੇ ਨੇ ਉਹ ਉੱਥੇ ਆਪ ਪਹੁੰਚੇ, ਉਹਨਾਂ ਨੇ ਇਸ ਵੇਲੇ ਤੱਕ ਦੀ ਸਾਰੀ ਕਾਰਵਾਈ ਤੁਹਾਡੇ ਸਾਹਮਣੇ ਰੱਖੀ। ਹੁਣ ਸਵੇਰੇ ਦੀ ਫਿਰ ਇਹਨਾਂ ਨੌਜਵਾਨਾਂ ਨੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਹੈ ਔਰ ਉੱਥੇ ਦੀ ਜੋ ਵੀ ਅਗਲੀ ਕਾਰਵਾਈ, ਹੋਰ ਡਿਟੇਲ ਜਿਹੜੀ ਇਸ ਮਾਮਲੇ ਦੀ ਹੈ, ਉਹ ਦਰਸ਼ਕੋ ਅਸੀਂ ਆਪ ਜੀ ਦੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ। ਮੈਂ ਫਿਰ ਇੱਕ ਵਾਰ ਕੋਸ਼ਿਸ਼ ਕਰਾਂਗਾ ਕਿ ਅਸੀਂ ਉਹਨਾਂ ਦੇ ਨਾਲ ਇੱਕ ਵਾਰ ਜੁੜੀਏ ਤਾਂ ਕਿ ਅੰਗਦ ਸਿੰਘ ਜੀ ਜਿਹੜੇ ਨੇ ਵੀਰ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰ ਸਕਣ। ਬੈਲ ਸ਼ਾਇਦ ਜਾ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀਰ ਅੰਗਦ ਸਿੰਘ ਤੁਹਾਡੇ ਨਾਲ ਜੁੜ ਸਕਣ ਔਰ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਦੇ ਕਾਰਨ ਉਹ ਨਹੀਂ ਜੁੜ ਪਾ ਰਹੇ। ਫਿਰ ਤੋਂ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ ਗੁਰਦੁਆਰਾ ਪਟਨ ਜੋ ਹੈ ਬਾਰਾਮੂਲਾ ਵਿਖੇ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕੁਝ ਇੱਕ ਬੀਬੀ ਵੱਲੋਂ, ਕਿਸੇ ਬੀਬੀ ਵੱਲੋਂ, ਅਣਜਾਣ ਬੀਬੀ ਵੱਲੋਂ, ਜਿਹਦੀ ਸੀਸੀਟੀਵੀ ਫੁਟੇਜ ਜਾਂ ਜੋ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਵੀ ਸਾਹਮਣੇ ਆਈ ਹੈ। ਔਰ ਉਸ ਫੁਟੇਜ ਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਮੈਂ ਫਿਰ ਤੋਂ ਇੱਕ ਵਾਰ ਉਸ ਬੀਬੀ ਦੀ ਫੋਟੋ ਜਿਹੜੀ ਹੈ ਉਹ ਆਪ ਜੀ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਆਂਗਾ, ਜਿਹਦੀ ਪਿੱਠ ਜਿਹੜੀ ਹੈ ਉਹ ਆਈ ਹੋਈ ਹੈ। ਮੈਂ ਜ਼ੂਮ ਕਰਕੇ ਦਿਖਾਵਾਂਗਾ। ਇਹ ਹੈ ਉਹ ਬੀਬੀ, ਤੁਸੀਂ ਦੇਖ ਰਹੇ ਹੋ, ਜਿਸ ਨੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ, ਰੁਮਾਲਾ ਅਤੇ ਚਵਰ ਸਾਹਿਬ ਦੀ ਜਿਹੜੀ ਹੈ, ਕਿਹਾ ਜਾ ਰਿਹਾ ਹੈ ਕਿ ਉਸ ਨੂੰ ਚੁੱਕ ਕੇ ਲੈ ਗਈ ਸੀ, ਪਰ ਹੁਣ ਫਿਰ ਤੋਂ ਜਿਹੜਾ ਹੈ ਉਸ ਨੂੰ ਰਿਕਵਰ ਕਰ ਲਿਆ ਗਿਆ ਹੈ। ਪਰ ਜੋ ਮਾਮਲਾ, ਜੋ ਸਵਾਲ ਨੌਜਵਾਨਾਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀਤੇ ਗਏ ਨੇ, ਕਿਉਂਕਿ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਇਸ ਵੇਲੇ ਜਵਾਬਦੇਹ ਹੋਣੀ ਚਾਹੀਦੀ ਹੈ। ਇਹ ਲੈਟਰ ਹੈ ਜੋ ਫਿਰ ਤੋਂ ਤੁਹਾਨੂੰ ਦੱਸ ਦਈਏ, 10/10/2025 ਨੂੰ ਪ੍ਰੈਜ਼ੀਡੈਂਟ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਨੂੰ ਜਿਹੜਾ ਹੈ ਉਹ ਲਿਖਿਆ ਗਿਆ ਸੀ ਜਸਬੀਰ ਸਿੰਘ ਓਬਰਾਏ ਵੱਲੋਂ, ਜਿਹੜੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰਾਮੂਲਾ ਦੇ ਐਸਜੀਪੀਸੀ ਦੇ, ਡੀਜੀਪੀਸੀ ਦੇ ਸ਼ਾਇਦ ਜਿਹੜੇ ਮੈਂਬਰ ਵੀ ਨੇ। ਔਰ ਇਹ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ ਕਿ ਆਖਰ ਇਸ ਮਾਮਲੇ ਨੂੰ 7 ਤਰੀਕ ਤੋਂ ਲੈ ਕੇ ਇਸ ਵੇਲੇ ਤੱਕ ਦਬਾਇਆ ਕਿਉਂ ਗਿਆ? ਅਗਰ ਇਸ ਤਰ੍ਹਾਂ ਦਾ ਕੋਈ ਮਾਮਲਾ ਸੀਗਾ, ਅਗਰ ਤੁਸੀਂ ਪੁਲਿਸ ਨੂੰ ਇਨਫਾਰਮ ਕਰ ਸਕਦੇ ਹੋ ਤਾਂ ਸੰਗਤ ਦੇ ਕੋਲੋਂ ਕਿਉਂ ਛੁਪਾਇਆ ਗਿਆ? ਫਿਰ ਓਬਰਾਏ ਜੀ 7 ਤਰੀਕ ਤੋਂ ਬਾਅਦ 10 ਤਰੀਕ ਨੂੰ ਸ੍ਰੀਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਲੈਟਰ ਲਿਖ ਰਹੇ ਨੇ ਔਰ ਉਸ ਲੈਟਰ ਦੇ ਵਿੱਚ ਸਾਫ਼ ਲਿਖ ਰਹੇ ਨੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋਈ ਹੈ ਔਰ ਗੁਰੂ ਗ੍ਰੰਥ ਸਾਹਿਬ ਨੂੰ ਵੀ ਡੈਮੇਜ ਕੀਤਾ ਗਿਆ, ਉਹਦੇ ਨਾਲ ਹੋਰ ਚੀਜ਼ਾਂ ਯਾਨੀ ਰੁਮਾਲਾ ਸਾਹਿਬ, ਗੁਟਕਾ ਸਾਹਿਬ ਨੂੰ ਵੀ ਚੋਰੀ ਕੀਤਾ ਗਿਆ ਔਰ ਅਦਰ ਆਰਟੀਕਲਸ, ਜਿਹਦੇ ਵਿੱਚ ਕਿ ਹੁਣ ਨਿਕਲ ਕੇ ਆ ਰਿਹਾ ਕਿ ਸ਼ਾਇਦ ਚਵਰ ਸਾਹਿਬ ਨੂੰ ਵੀ ਉੱਥੋਂ ਚੋਰੀ ਕੀਤਾ ਗਿਆ ਜਾਂ ਉਹਦੇ ਨਾਲ ਛੇੜਛਾੜ ਜਿਹੜੀ ਹੈ ਉਹ ਕੀਤੀ ਗਈ। ਇਸ ਦੀ ਜਵਾਬਦੇਹ ਜਿਹੜੀ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਪੱਟਨ ਦੀ, ਉਹ ਜਵਾਬਦੇਹ ਹੈ ਔਰ ਉਸ ਨੂੰ ਜਵਾਬ ਦੇਣਾ ਪਵੇਗਾ। ਤੋ ਅਕਾਲ ਤਖਤ ਤੱਕ ਔਰ ਹੋਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਹਨ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਇਸ ਮਾਮਲੇ ਦੇ ਵਿੱਚ ਛੇਤੀ ਤੋਂ ਛੇਤੀ ਔਰ ਵਧੀਆ ਸਟੀਕ ਜਿਹੜੀ ਕਾਰਵਾਈ ਕੀਤੀ ਜਾ ਸਕੇ। ਫਿਲਹਾਲ ਇਹਨਾਂ ਨੌਜਵਾਨਾਂ ਦੇ ਨਾਲ ਅਸੀਂ ਕੱਲ ਸਵੇਰੇ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਪ ਜੀ ਦੇ ਸਨਮੁਖ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।